ਅੱਜ ਅਸੀਂ ਇਹਨਾਂ ਤੋਂ ਬੇਮੁਖ ਹੁੰਦੇ ਜਾ ਰਹੇ ਹਾਂ, ਦੂਰ ਹੁੰਦੇ ਜਾ ਰਹੇ ਹਾਂ। ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ, ਕਿਹੜੀਆਂ ਕਿਹੜੀਆਂ ਬਾਣੀਆਂ ਪਾਤਸ਼ਾਹ ਜੀ ਨੇ ਪੜ੍ਹਾਈਆਂ, ਕਿਹੜੇ ਕਕਾਰ ਬਖਸ਼ੇ। ਆਓ ਕਵਿਸ਼ਰੀ ਰੂਪ ਵਿੱਚ ਹੈ ਇਉਂ ਸਰਵਣ ਕਰੀਏ।
ਜਪ ਜਪ ਸਵਈਏ ਚੌਪਈ ਆਨੰਦ ਸਾਹਿਬ ਦੋਰਾ ਪੜ ਕੇ, ਖੰਡੇ ਬਾਟੇ ਦਾ ਤਿਆਰ ਕਰ ਅੰਮ੍ਰਿਤ, ਬੋਲਦੇ ਗੁਰੂ ਜੀ ਖੜ ਕੇ, ਜੀ ਬੋਲਦੇ ਗੁਰੂ ਜੀ ਖੜ ਕੇ।
ਪੰਜਾਂ ਸਿੰਘਾਂ ਨੂੰ ਛਕਾ ਕੇ ਅੰਮ੍ਰਿਤ ਤੇ ਆਖਿਆ ਪਿਆਰਾ ਖਾਲਸਾ, ਬਾਜਾਂ ਵਾਲੇ ਪਿਤਾ ਗੁਰੂ ਦਸ਼ਮੇਸ਼ ਨੇ ਸਾਜਿਆ ਨਿਆਰਾ ਖਾਲਸਾ, ਜੀ ਸਾਜਿਆ ਨਿਆਰਾ ਖਾਲਸਾ।
ਉਹ ਕੰਗਾ ਕੜਾ ਤੇ ਕਸ਼ਹਿਰਾ ਕਿਰਪਾਨ, ਇਹ ਕੇਸਾਂ ਸਣੇ ਰਹਿਤਾਂ ਦਸੀਆਂ, ਨਿਤ ਨੇਮ ਗੁਰਬਾਣੀਆਂ ਦਾ ਕਰਨਾ, ਬਜਰ ਕੁਰੈਤਾਂ ਦਸੀਆਂ, ਤੇ ਬਜਰ ਕੁਰੈਤਾਂ ਦਸੀਆਂ।
ਉਹ ਸਿੰਘ ਤਿਆਰ ਬਰ ਤਿਆਰ ਸਦਾ ਆਖਿਆ ਤੇ ਗਰੀਬਾਂ ਦਾ ਸਹਾਰਾ ਖਾਲਸਾ, ਬਾਜਾਂ ਵਾਲੇ ਪਿਤਾ ਗੁਰੂ ਦਸ਼ਮੇਸ਼ ਨੇ ਸਾਜਿਆ ਨਿਆਰਾ ਖਾਲਸਾ, ਜੀ ਸਾਜਿਆ ਨਿਆਰਾ ਖਾਲਸਾ।
ਉਹ ਨਾ ਹੀ ਡਰਨਾ ਨਾ ਕਿਸੇ ਨੂੰ ਡਰਾਉਣਾ, ਤੇ ਖਾਣੀ ਹੈ ਕਮਾਈ ਹੱਕ ਦੀ, ਰਹਿਣਾ ਸਦਾ ਪਰਪੱਖ ਵਿੱਚ ਰਹਿਤ ਦੇ, ਕਰਨੀ ਹਮਾਇਤ ਸੱਚ ਦੀ, ਤੇ ਕਰਨੀ ਹਮਾਇਤ ਸੱਚ ਦੀ।
ਹੁੰਦਾ ਵੇਖ ਮਜਲੂਮਾਂ ਉੱਤੇ ਵਾਰਤਾ ਤੇ ਛੱਡੇਗਾ ਜੈਕਾਰਾ ਖਾਲਸਾ, ਬਾਜਾਂ ਵਾਲੇ ਪਿਤਾ ਗੁਰੂ ਦਸ਼ਮੇਸ਼ ਨੇ ਜੀ ਸਾਜਿਆ ਨਿਆਰਾ ਖਾਲਸਾ, ਜੀ ਸਾਜਿਆ ਨਿਆਰਾ ਖਾਲਸਾ।
ਉਹ ਰਾਖੀ ਕਰੇਗਾ ਏ ਗਊ ਤੇ ਗਰੀਬ ਦੀ, ਤੇ ਜ਼ਾਲਮਾਂ ਨੂੰ ਨੱਥ ਪਾਵੇਗਾ, ਸੱਚੇ ਸਾਕ ਪਹੁੰਚਾਊ ਰੱਬ ਦੇ, ਪਖੰਡੀਆਂ ਨੂੰ ਰਾਹੇ ਪਾਵੇਗਾ, ਪਖੰਡੀਆਂ ਨੂੰ ਰਾਹੇ ਪਾਵੇਗਾ।
ਦੁਸ਼ਟ ਦੋਖੀਆਂ ਨੂੰ ਪਕੜ ਪਛਾੜ ਕੇ ਤੇ ਕਰੇਗਾ ਨਕਾਰਾ ਖਾਲਸਾ, ਬਾਜਾਂ ਵਾਲੇ ਪਿਤਾ ਗੁਰੂ ਦਸ਼ਮੇਸ਼ ਨੇ ਜੀ ਸਾਜਿਆ ਨਿਆਰਾ ਖਾਲਸਾ, ਜੀ ਸਾਜਿਆ ਨਿਆਰਾ ਖਾਲਸਾ।
ਉਹ ਮੇਰਾ ਖਾਲਸਾ ਏ ਫੌਜ ਅਕਾਲ ਦੀ, ਤੇ ਧਰਮ ਦੀ ਰਾਖੀ ਕਰੇਗਾ, ਪੂਜਾ ਕਰੇਗਾ ਅਕਾਲ ਦੀ ਪ੍ਰੇਮ ਨਾਲ, ਦੋਖੀਆਂ ਨੂੰ ਨੱਥ ਪਾਵੇਗਾ, ਇਹ ਦੋਖੀਆਂ ਨੂੰ ਨੱਥ ਪਾਵੇਗਾ।
ਹੋ ਜਾਵੇ ਧਰਮੀ ਮੈਦਾਨ ਵਿੱਚ ਡਟ ਕੇ ਤੇ ਮਾਰੂ ਲਲਕਾਰਾ।
ਖਾਲਸਾ। ਬਾਜਾਂ ਵਾਲੇ ਪਿਤਾ ਗੁਰੂ ਦਸ਼ਮੇਸ਼ ਨੇ ਸਾਜਿਆ ਨਿਆਰਾ ਖਾਲਸਾ ਜੀ, ਸਾਜਿਆ ਨਿਆਰਾ ਖਾਲਸਾ ਜੀ, ਸਾਜਿਆ ਨਿਆਰਾ ਖਾਲਸਾ। ਹੋ ਹੋ।
ਗੁਰੂ ਪਾਤਸ਼ਾਹ ਜੀ ਨੇ ਨਿਆਰਾ ਖਾਲਸਾ ਸਾਜ ਦਿੱਤਾ। ਸਮਾਂ ਬੀਤਿਆ, ਸੋ ਸਮਾਂ ਬਹੁਤ ਬਲਵਾਨ ਹੈ, ਆਪਣੀ ਚਾਲ ਚੱਲਦਾ ਜਾ ਰਿਹਾ ਹੈ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨਾ ਜੀ। ਆਓ ਇੱਕ ਕਵਿਸ਼ਰੀ ਦੇ ਨਾਲ ਸਾਂਝ ਪਾ ਕੇ ਅੰਤ ਨੂੰ ਫਤਿਹ ਵੱਲ ਵਧਾਂਗੇ। ਇੱਕ ਵਾਰ ਦੇ ਨਾਲ ਆਓ ਸਾਂਝ ਪਾਈਏ। ਸਾਰੇ ਜਗਤ ਵਿੱਚ ਮੈਂ ਢੂੰਡ ਥੱਕਾ, ਨਾ ਕੋਈ ਲੱਭਣਾ ਸਾਨੀ ਦਸ਼ਮੇਸ਼।